ਜਾਬ ਅਤੇ ਹਰਿਆਣਾ ਦੇ ਸਰਪੱਕੀ ਵਿਕਾਸ ਲਈ ਭਾਰਤੀ ਜਨਤਾ ਪਾਰਟੀ ਹੀ ਇੱਕੋ ਇੱਕ ਵਿਕਲਪ ਹੈ ਇਹ ਗੱਲ ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈੜੀ ਨੇ ਹਲਕਾ ਕਨੌਰ ਵਿਖੇ ਆਯੋਜਿਤ ਇੱਕ ਵਿਸ਼ਾਲ ਵਰਕਰ ਮਿਲਣੀ ਸਮਾਰੋਹ ਦੌਰਾਨ ਕਹੀ ਇਸ ਸਮਾਰੋਹ ਦੀ ਅਗਵਾਈ ਭਾਜਪਾ ਦੇ ਹਲਕਾ ਇੰਚਾਰਜ ਵਿਕਾਸ ਸ਼ਰਮਾ ਵੱਲੋਂ ਕੀਤੀ ਗਈ ਜਿਸ ਵਿੱਚ ਸਾਬਕਾ ਸੰਸਦ ਮੈਂਬਰ ਮਹਾਰਾਣੀ ਪਰਨੀਤ ਕੌਰ ਹਰਿਆਣਾ ਦੇ ਸਾਬਕਾ ਮੰਤਰੀ ਹਸੀਮ ਗੋਇਲ ਪੰਜਾਬ ਭਾਜਪਾ ਦੇ ਉਪ ਪ੍ਰਧਾਨ ਵਿਕਰਮਜੀਤ ਸਿੰਘ ਚਿਮਮਾ ਪੰਜਾਬੀ ਅਦਾਕਾਰਾ ਹੋਬੀ ਢਾਲੀਵਾਲ ਫਤਿਹਗੜ੍ਹ ਲੋਕ ਸਭਾ ਤੋਂ ਚੋਣ ਲੜ ਚੁੱਕੇ ਵਾਲਮੀਕੀ ਸਮਾਜ ਦੇ ਅਗੂ ਗੇਜਾਰਾਮ ਵਾਲਮਿਕ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਗੰਗਰੋਲੀ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਦੇ ਸੀਨੀਅਰ ਲੀਡਰਸ਼ਿਪ ਮੌਜੂਦ ਰਹੀ। ਇਸ ਮੌਕੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਤੇ ਤਿੱਖੇ ਹਮਲੇ ਕਰਦਿਆਂ ਕਿਹਾ ਕਿ ਇਹਨਾਂ ਪਾਰਟੀਆਂ ਨੇ ਝੂਠੇ ਵਾਅਦੇ ਕਰਕੇ ਲੋਕਾਂ ਤੋਂ ਵੋਟਾਂ ਤਾਂ ਲੈ ਲਈਆਂ ਪਰ ਸੱਤਾ ਵਿੱਚ ਆਉਣ ਤੋਂ ਬਾਅਦ ਜਨਤਾ ਦੀਆਂ ਉਮੀਦਾਂ ਤੇ ਖਰੀਆਂ ਨਹੀਂ ਆਉਂਤਰੀਆਂ। कि सरकार किस प्रकार से झूठ बोल करके लोगों का वोट ले लेते हैं और फिर उनका शोषण करने पे लग जाते हैं मैं बैठे-बैठे सोच रहा था अभी क्या-क्या इन लोगों ने वादे किए थे सी सबसे पहला तो इन्होंने वादा किया था सी कि पंजाब नु नशे ते मुक्त करावांगे ਅਗਰ ਮੈਂ ਨੇ ਗੱਲ ਗਲਤ ਕਹੀ ਹੋ ਤਾਂ ਬਈ ਹੱਥ ਖੜਾ ਕਰ ਦਿਓ ਇਹ ਬਾਤ ਕਹੀ ਥੀ ਨਾ ਵੀ ਨਸ਼ੇ ਤੇ ਮੁਕਤ ਕਰਾਵਾਂਗੇ ਇਹ ਯਹਾਂ ਦੀ ਸਰਕਾਰ ਨੇ ਗੱਲ ਕੀਤੀ ਸੀ ਵਾਅਦਾ ਕੀਤਾ ਸੀ ਦੂਜਾ ਵਾਅਦਾ ਕੀਤਾ ਸੀ ਕਿ ਅਮ ਰੋ ਯੁਵਾ ਨੂੰ ਰੋਜ਼ਗਾਰ ਦੇਵਾਂਗੇ ਇਹ ਵਾਅਦਾ ਵੀ ਕੀਤਾ ਸੀ ਪਰੰਤੂ 5 ਸਾਲ ਪੂਰੇ ਹੋਣ ਲੱਗ ਰਹੇ ਨੇ 4 ਸਾਲ ਪੂਰੇ ਹੋ ਗਏ ਨੇ 4 ਸਾਲਾਂ ਦੇ ਵਿੱਚ ਪੰਜਾਬ ਦੇ ਪੰਜਾਬ ਦੇ ਵਿੱਚ ਰੋਜ਼ਗਾਰ ਤੋਂ ਕਮ ਹੋ ਗਿਆ ਨਸ਼ਾ ਵੜ ਗਿਆ ਵੜਿਆ ਨਹੀਂ ਵੜਿਆ ਅਗਰ ਮੈਂ ਠੀਕ ਕਹਿ ਰਿਹਾ ਹਾਂ ਤਾਂ ਇੱਕ ਵਾਰ ਜ਼ੋਰਦਾਰ ਤਾੜੀ ਮਜਾ ਕੇ ਉਸ ਦਾ ਸਮਰਥਨ ਕਰ ਦਿਜੀਏ ਮੁੱਖ ਮੰਤਰੀ ਸਾੜੀ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਕਾਂਗਰਸ ਅਤੇ ਆਪ ਦੋਵਾਂ ਨੂੰ ਮੌਕਾ ਦਿੱਤਾ ਪਰ ਦੋਵੇਂ ਸਰਕਾਰਾਂ ਭ੍ਰਿਸ਼ਟਾਚਾਰ ਵਿੱਚ ਲਿਪਟ ਰਹੀਆਂ ਉਹਨਾਂ ਭਰੋਸਾ ਦਵਾਇਆ ਕਿ ਸਿਰਫ ਬਾਜਪਾ ਹੀ ਪੰਜਾਬ ਨੂੰ ਮੁੜ ਦੇਸ਼ ਦਾ ਨੰਬਰ 1 ਸੂਬਾ ਬਣਾ ਸਕਦੀ ਹੈ ਅਤੇ ਇਸ ਦੀ ਪੁਰਾਣੀ ਸ਼ਾਨ ਬਹਾਲ ਕਰ ਸਕਦੀ ਹੈ ਨਹੀਂ ਦੇਖੀਏ ਪੰਜਾਬ ਕੋ ਜੋ ਅਪੇਖਸ਼ਾਏ ਸਰਕਾਰਾਂ ਸੇ ਥੀ ਚਾਹੇ ਉਹ ਕਾਂਗਰਸ ਕੀ ਸਰਕਾਰ ਹੋ ਚਾਹੇ ਆਮ ਆਦਮੀ ਕੀ ਸਰਕਾਰ ਹੋ ਕਿਉਂਕਿ ਇਹਨਾਂ ਨੇ ਲੋਕੋ ਕੇ ਸਾਥ ਝੂਠ ਬੋਲ ਕਰਕੇ ਵੋਟ ਲੈਣੇ ਕਾ ਕੰਮ ਕੀਤਾ ਹੈ ਪਰੰਤੂ जो बातें कही गई जो वायदे किए गए ना तो कांग्रेस ने पूरे किए ना आम आदमी ने किए पूरे करने की बजाय भ्रष्टाचार के अंदर लिप्त हो गए और लोग उसी जो सोचते रहे कि ये सुविधाएं देंगे परंतु इन्होंने सुविधाएं नहीं दी भारतीय जनता पार्टी ही पंजाब को देश का नंबर एक का सूबा बना सकती है जो मेरे पंजाब की गर्मा थी जो मेरे पंजाब का गौरव था ਜੋ ਕਾਂਗਰਸ ਨੇ ਆਮ ਆਦਮੀ ਦੇ ਧੁੰਮਿਲ ਕੀਤਾ ਉਸ ਗੌਰਵ ਕੋ ਭਾਰਤੀ ਜਨਤਾ ਪਾਰਟੀ ਦਬਾਰਾ ਲਾਣੇ ਦਾ ਕੰਮ ਕਰੇਗੀ। ਮਨਰੇਗਾ ਬਾਰੇ ਪੁੱਛੇ ਗਏ ਸਵਾਲ ਤੇ ਜਵਾਬ ਵਿੱਚ ਮੁੱਖ ਮੰਤਰੀ ਸੈਣੀ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਇਸ ਯੋਜਨਾ ਨੂੰ ਹੋਰ ਪਾਰਦਰਸ਼ੀ ਅਤੇ ਪ੍ਰਭਾਵਸ਼ਾਲੀ ਬਣਾਇਆ ਹੈ। ਉਹਨਾਂ ਦੱਸਿਆ ਕਿ ਪਹਿਲਾ 100 ਦਿਨਾਂ ਦੀ ਰੋਜ਼ਗਾਰ ਗਰੰਟੀ ਸੀ ਇਸ ਜਿਸ ਨੂੰ ਵਾਦਾ ਕੇ ਹੁਣ 125 ਦਿਨ ਕਰ ਦਿੱਤਾ ਗਿਆ ਹੈ। ਉਹਨਾਂ ਦੋਸ਼ ਲਗਾਇਆ ਕਿ ਕਾਂਗਰਸ ਦੇ ਸਮੇਂ ਮਨਰੇਗਾ ਵਿੱਚ ਭਾਰੀ ਪ੍ਰਸ਼ਟਾਚਾਰ ਹੁੰਦਾ ਸੀ ਜਿਸ ਤੇ ਹੁਣ ਨੱਤ ਪਾਈ ਗਈ ਹੈ ਦੇਖਿਏ ਕਿਉਂਕਿ ਜੋ ਇਸ ਦਾ ਮਨਰੇਗਾ ਦਾ ਨਾਮ ਰੱਖਾ ਹੈ ਵਿਕਸਿਤ ਭਾਰਤ ਜੀ ਰਾਮ ਜੀ ਕਿਉਂਕਿ ਮਨਰੇਗਾ ਪਿੱਛੇ ਵੀ ਇਸ ਦਾ ਨਾਮ ਚੇਂਜ ਕਾਂਗਰਸ ਪਾਰਟੀ ਨੇ ਕਰਿਆ ਥਾ ਔਰ ਮੈਂ ਇਹ ਕਹਿਣਾ ਚਾਹਤਾ ਹਾਂ ਕਿ ਕਾਂਗਰਸ ਪਾਰਟੀ ਵਿੱਚ मनरेगा के नाम के ऊपर जो भ्रष्टाचार होता था लोगों तक वो सुविधा नहीं पहुंचती थी अब उसको स्मूथली किया है पहले 100 दिन के रोजगार की गारंटी थी अब 125 दिन के रोजगार की गारंटी है और इसको कई अन्य विकास कार्यों के ऊपर भी इस पैसे को खर्च किया जाएगा ताकि गांव के अंदर ग्राम पंचायत उसके ऊपर विचार करके कहाँ पैसे को खर्च करना है उस पैसे को ग्राम सभा में बैठ करके चर्चा करके उसको खर्च कर सकते हैं इसका लाभ आम व्यक्ति को मिलेगा परंतु कांग्रेस को लाभ नहीं मिलेगा कांग्रेस क्योंकि गुमराह करने का काम कर रही है झूठ बोल रही है मुख्यमंत्री ने हरियाणा मॉडल दी गल कर दिया कहा कि भाजपा सरकार ਵੱਲੋਂ ਔਰਤਾਂ ਨੂੰ 2100 ਰੁਪਏ ਮਹੀਨਾ ਸਹਾਇਤਾ ਗਰੀਬ ਪਰਿਵਾਰਾਂ ਨੂੰ 500 ਰੁਪਏ ਵਿੱਚ ਗੈਸ ਸਿਲੰਡਰ ਕਿਸਾਨਾਂ ਦੀਆਂ ਫਸਲਾਂ ਐਮਐਫਪੀ ਤੇ ਖਰੀਦ ਅਤੇ ਨੁਕਸਾਨ ਦੀ ਸੂਰਤ ਵਿੱਚ ਮੁਆਵਜ਼ਾ ਯਕੀਨੀ ਬਣਾਇਆ ਜਾ ਰਿਹਾ ਹੈ इनके पास तो ਵਾਅਦਿਆਂ ਤੋਂ ਨੇ ਕਾਫੀ ਕੀ ਹੈ वैद्य तो इन्होंने यू भी कहा था भी हजार रुपये महिलाओं को देंगे इन्होंने ये भी कहा था कि पच्चीस सौ रुपए को पेंशन देंगे परंतु जब नहीं आए तो वैद्य क्यों करते हैं हम जो बात बोल रहे हैं उसको पूरा करेंगे मैंने कहा है कि हम बहनों से वायदा किया था कि हम इक्कीस सौ रुपये देंगे हम दे रहे हैं देना शुरू कर दिया हमने ये कहा था कि आपको पाँच सौ रुपये का गैस का सिलेंडर मिलेगा बाकी का पैसा हम देंगे हम दे रहे हैं हमने ये कहा था कि किसान की पूरी की पूरी फसल एमएसपी पर खरीदेंगे हम खरीद रहे हैं हमने यह कहा था कि किसान की अगर फसल का खराब होगा उसका मुआवजा देंगे हम दे रहे हैं साथियों हमने हर वर्ग के लिए हर वर्ग के लिए हमारी सरकार काम कर रही है इस मौके पर टियाला तो सांसद मेंबर महारानी परनीत कौर ने बंती सिंगा दी रहई और पंजाब दे विकास लिए भाजपा दी खुलकर वकालत की उन्होंने कहा कि कनौर इलाका हरियाणा दी सरद नाल लगता है जिथे लोग पंजाब अते हरियाणा दे विकास दी साफ तुलना कर दे ਅਤੇ ਹਰਿਆਣਾ ਵਿੱਚ ਮਿਲ ਰਹੀਆਂ ਸੂਲਤਾ ਪੰਜਾਬ ਨਾਲੋਂ ਕਿਤੇ ਬਿਹਤਰ ਹੈ ਬੰਦੀ ਸਿੱਗਾ ਦੇ ਮਸਲੇ ਤੇ ਮਹਾਰਾਣੀ ਪ੍ਰਨੀਤ ਕੌਰ ਨੇ ਕਿਹਾ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਹਨ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਹੈ ਅਤੇ ਕੇਂਦਰ ਸਰਕਾਰ ਇਸ ਮਸਲੇ ਤੇ ਸਕਾਰਾਤਮਕ ਹੱਲ ਜ਼ਰੂਰ ਕਰੇਗੀ ਦੇਖੋ ਸਾਡੇ ਜਿਹੜੇ ਲੀਡਰ ਨੇ ਔਰ ਅਸੀਂ ਸਾਰੇ ਜ਼ਰੂਰ ਇਹ ਬੇਨਤੀ ਕਰਦੇ ਹਾਂ ਕਿ ਬੰਦੀ ਸਿੱਧਾ ਨੂੰ ਵੀ ਇਹ ਰਿਹਾਈ ਦੇਣ ਜਿਨ੍ਹਾਂ ਦਾ ਟਰਮ ਖਤਮ ਹੋ ਗਿਆ ਹੈ ਮੇਰੇ ਖਿਆਲ ਚ ਇਹਨਾਂ ਵਿੱਚ ਮੈਂ ਜ਼ਿਆਦਾ ਨਹੀਂ ਮੈਨੂੰ ਮੈਂ ਕਹਿ ਸਕਦੀ ਕਿ ਸ਼ਾਇਦ ਕੋਈ ਟੈਕਨੀਕਲ ਐਜ ਵੀ ਹੈਗੀ ਹੈ ਔਰ ਮੇਰੇ ਖਿਆਲ ਚ ਪੂਰੀ ਕੋਸ਼ਿਸ਼ ਕਰ ਰਹੇ ਹੈ ਸੈਂਟਰ ਤੋਂ ਵੀ ਕਿ ਜੋ ਰਸਤਾ ਲੱਭੇ ਉਹਦੇ ਮੁਤਾਬਕ ਅਸੀਂ ਬੰਦੀ ਸਿੱਖਾਂ ਦੀ ਰਿਹਾਈ ਕਰਵਾਈਏ ਉੱਤੇ ਹੀ ਭਾਜਪਾ ਦੇ ਹਲਕਾ ਇੰਚਾਰਜ ਵਿਕਾਸ ਸ਼ਰਮਾ ਨੇ ਵਰਕਰ ਮਿਲਣੀ ਸਮਾਰੋਹ ਦੌਰਾਨ ਕਿਹਾ ਕਿ ਅੱਜ ਪੰਜਾਬ ਨੂੰ ਨਸ਼ਿਆ ਕਰਜੇ ਅਤੇ ਵੱਡੇ ਅਪਰਾਧ ਤੋਂ ਬਚਾਉਣ ਦੀ ਸਖਤ ਲੋੜ ਹੈ। ਉਹਨਾਂ ਦਾਵਾ ਕੀਤਾ ਕਿ ਪੰਜਾਬ ਦੇ ਲੋਕ ਹੁਣ ਸਮਝ ਚੁੱਕੇ ਹਨ ਕਿ ਸਿਰਫ ਭਾਰਤੀ ਜਨਤਾ ਪਾਰਟੀ ਹੀ ਸੂਬੇ ਨੂੰ ਸੁਰੱਖਿਅਤ ਅਤੇ ਖੁਸ਼ਹਾਲ ਵਿਕਾਸ ਦੇ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਇੰਨੀ ਠੰਡ ਦੇ ਵਿੱਚ ਜੋ ਹਲਕਾ ਘਨੌਰ ਦੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਐਡੀ ਵੱਡੀ ਗਿਣਤੀ 'ਚ ਪਹੁੰਚ ਗਏ ਜਿਹੜੀ ਇੱਕ ਗਰਮਾਹਟ ਹੈ ਉਹ ਪੂਰੇ ਹਲਕੇ ਦੇ ਵਿੱਚ ਮੈਂ ਸਮਝੂਗਾ ਪੈਦਾ ਕਰਦੀ ਹੈ। ਬੜਾ ਹੁਸ਼ਾ ਹੈ ਵਰਕਰਾਂ ਦੇ ਵਿੱਚ। ਤੇ ਸਿਆਣੀ ਸਾਹਿਬ ਦਾ ਤਾਂ ਲੋਕਾਂ ਨੂੰ ਮਿਲਣ ਦਾ ਚਾਹ ਹੀ ਬੜਾ ਸੀ ਸਾਡੇ ਵਰਕਰਾਂ ਨੂੰ ਮਿਲਣ ਦਾ ਚਾਹ ਬੜਾ ਸੀ ਸਿਆਣੀ ਸਾਹਿਬ ਅੱਜ ਵਿਸ਼ੇਸ਼ ਤੌਰ ਤੇ ਆਏ ਸਾਡੀ ਸਮੁੱਚੀ ਲੀਡਰਸ਼ਿਪ ਪ੍ਰਦੇਸ਼ ਦੇ ਸਾਡੇ ਉਪਾਧਿਕ ਚੀਮਾ ਜੀ ਹਰਿਆਣਾ ਤੋਂ ਪੂਰਬ ਜੋ ਮੰਤਰੀ ਮੇਰੇ ਵੱਡੇ ਭਰਾ ਸ਼੍ਰੀ ਸੀਮ ਗੋਇਲ ਜੀ ਤੇ ਮਹਾਰਾਣੀ ਪ੍ਰਨੀਤ ਕੌਰ ਜੀ ਸਾਰੀ ਲੀਡਰਸ਼ਿਪ ਅੱਜ ਇੱਥੇ ਆਈ ਸੀ ਮੈਂ ਸਾਰਿਆਂ ਦਾ ਅ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਉਹਨਾਂ ਦਾ ਸਵਾਗਤ ਕਰਦਾ ਉਹਨਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਪਹੁੰਚ ਕੇ ਅੱਜ ਸਾਡੇ ਕਾਰਜਕਰਤਾ ਜੋ ਮਿਲਣੀ ਸਮਰੋਹ ਸੀ ਉਹਨਾਂ 'ਚ ਆ ਕੇ ਆਪਣਾ ਅਸ਼ੀਰਵਾਦ ਦਿੱਤਾ ਤੇ ਸਾਰਿਆਂ ਨੂੰ ਪਿਆਰ ਦਿੱਤਾ ਪਿੰਡੂ ਹਲਕੇ 'ਚ ਇਸ ਤਰ੍ਹਾਂ ਭਾਜਪਾ ਦੇ ਪ੍ਰੋਗਰਾਮ ਕਿਧਰ ਕਿਧੇ ਪੰਜਾਬ ਲਈ ਨਵੀਂ ਸਿਆਸਤ ਸਾਹਮਣੇ ਆ ਰਹੀ ਹੈ ਦੇਖੋ ਭਾਰਤੀ ਜਨਤਾ ਪਾਰਟੀ ਦਾ ਹੁਣੇ ਚੋਣਾਂ 'ਚੋਂ ਲੰਗੀਆਂ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰਸ਼ਦ ਸਾਡੇ ਕੈਂਡੀਡੇਟ ਜਿਨ੍ਹਾਂ ਨੇ ਚੋਣਾਂ 'ਵਲੜੇ ਬੜੇ ਜ਼ੋਰ ਨਾਲ ਬੜੇ ਉਸ਼ਾਹ ਨਾਲ ਬੜੇ ਤਕੜੇ ਹੋ ਕੇ ਇਲੈਕਸ਼ਨ ਲੜਿਆ ਪਰ ਉਹਨਾਂ ਇਲੈਕਸ਼ਨਾਂ 'ਚ ਇਹਨਾਂ ਨੇ ਗੁੰਡਾਗਰਦੀ ਜਾਲੀ ਵੋਟਾਂ ਪਾ ਕੇ ਤੱਕੇ ਨਾਲ ਹਰਾਤਾ ਦਿੱਤਾ ਪਰ ਅੱਜ ਇੱਕ ਹਰ ਇੱਕ ਪਿੰਡ ਦੇ ਵਿੱਚ ਇੱਕ ਗੱਲ ਹੈ ਕਿ ਜੇ ਪੰਜਾਬ ਨੂੰ ਆਪਾਂ ਨਸ਼ੇ ਤੋਂ ਬਚਾਉਣਾ ਚਾਹੁੰਦੇ ਆਂ ਪੰਜਾਬ ਦੇ ਵਿੱਚ ਚਾਹੁੰਦੇ ਆਂ ਆਪਾਂ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਮਹਿਲਾਵਾਂ ਦੀ ਜਿਹੜੀ ਸੁਰੱਖਿਆ ਯਕੀਨੀ ਹੋਵੇ ਉਹਨਾਂ ਦਾ ਦਿਨ-ਦਿਹਾੜੇ ਬੀਬੀਆਂ ਦੀਆਂ ਜੰਨੀਆਂ ਖੁਈਆਂ ਜਾਂਦੀਆਂ ਗਲਿਆਂ 'ਚੋਂ ਬਾਲੀਆਂ ਕੱਢੀਆਂ ਜਾਂਦੀਆਂ ਘਰਾਂ 'ਚੋਂ ਤਾਂ ਕੋਈ ਕਲਾਜ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਿਹੜੀ ਪੰਜਾਬ 'ਚ ਬਣੇ ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੂਗੀ ਤਾਂ ਪੰਜਾਬ ਜਿਹੜਾ ਅੱਜ ਕਰਜ਼ੇ ਦੀ ਨਸ਼ੇ ਦੀ ਦਲਦਲ ਦੇ ਵਿੱਚ ਡੁੱਬਿਆ ਹੋਇਆ ਉਸ ਤੋਂ ਇਹ ਸਾਰਾ ਕੁਝ ਮੁਕਤ ਹੋਊਗਾ ਧੰਨਵਾਦ ਕਨੌਰ ਵਿੱਚ ਹੋਇਆ ਇਹ ਵਰਕਰ ਮਿਲਣੀ ਸਮਰੋਪ ਪੰਜਾਬ ਦੀ ਰਾਜਨੀਤੀ ਵਿੱਚ ਆਉਣ ਵਾਲੇ ਦਿਨਾਂ ਲਈ ਨਵੀਂ ਗਰਮਾਹਟ ਦਾ ਸੰਕੇਤ ਮੰਨਿਆ ਜਾ ਰਿਹਾ ਹੈ ਤੁਹਾਡੇ ਇਸ ਬਾਰੇ ਵਿੱਚ ਕੀ ਵਿਚਾਰ ਨੇ ਕਮੈਂਟ ਕਰਕੇ ਦੱਸੋ ਧੰਨਵਾਦ